ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ, Bhaina Da Boutique ਤੋਂ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਰਹਿਣ ਵਾਲੀ ਹੈ। ਕਾਫੀ ਦਿਨਾਂ ਤੋਂ ਵੀਡੀਓ ਅਪਲੋਡ ਨਹੀਂ ਕਰ ਪਾ ਰਹੇ ਕਿਉਂਕਿ Karva Chauth ਨੂੰ ਲੈ ਕੇ ਕਾਫੀ ਸਾਰੀਆਂ ਭੈਣਾਂ ਜੋ ਬੁਟੀਕ ਤੇ ਵਿਜ਼ਿਟ ਕਰ ਰਹੀਆਂ ਨੇ, ਇਸ ਕਰਕੇ ਕਾਫੀ ਬਿਜ਼ੀ ਰਹਿੰਦੇ ਆ ਉਹਨਾਂ ਨੂੰ ਸੂਟ ਸਾਟ ਦਿਖਾਉਣ ਦੇ ਵਿੱਚ, ਹਨਾ। ਤੇ ਇਸ ਕਰਕੇ ਟਾਈਮ ਨਹੀਂ ਲੱਗ ਰਿਹਾ ਸੀ ਵੀਡੀਓ ਅਪਲੋਡ ਕਰਨ ਦਾ, ਤੇ ਸੋਚਿਆ ਕਿ ਅੱਜ ਟਾਈਮ ਕੱਢ ਕੇ ਵੀਡੀਓ ਜ਼ਰੂਰ ਅਪਲੋਡ ਕਰ ਦਈਏ, ਕਿਉਂਕਿ Karva Chauth ਤੇ ਸਪੈਸ਼ਲ ਆਪਾਂ ਕੀ ਸੇਲ ਕਰ ਰਹੇ ਹਾਂ, ਠੀਕ ਹੈ ਜੀ। ਤੇ ਆਪਾਂ ਸਾਰੀਆਂ ਭੈਣਾਂ ਨੂੰ ਦੱਸਣਾ ਚਾਹੁੰਦੇ ਹਾਂ, ਕਾਫੀ ਭੈਣਾਂ ਸਾਡੇ ਕੋਲ ਬੁਟੀਕ ਤੇ ਵਿਜ਼ਿਟ ਕਰਦੀਆਂ ਨੇ, ਸਾਨੂੰ ਪੁੱਛਦੇ ਨੇ ਕਿ ਤੁਸੀਂ ਸਾਨੂੰ ਸਿਲਾਈ ਜਿਹੜੀ ਸਿਖਾ ਸਕਦੇ ਹੋ। ਬਿਲਕੁਲ ਭੈਣੋ, ਆਪਾਂ ਤੁਹਾਡੇ ਸਾਰਿਆਂ ਵਾਸਤੇ ਇੱਕ ਬਹੁਤ ਹੀ ਵਧੀਆ ਫੈਸਲਾ ਲਿਆ ਕਿ ਜਿਹੜੀਆਂ ਭੈਣਾਂ ਸਾਨੂੰ ਨੇੜੇ ਤੇੜੇ ਦੇ ਪਿੰਡਾਂ ਤੋਂ ਦੇਖਦੀਆਂ ਨੇ, ਠੀਕ ਹੈ, ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ, ਤੁਸੀਂ ਸਾਡੇ ਤੋਂ ਸਿਲਾਈ ਜਿਹੜੀ ਉਹ ਸਿੱਖ ਸਕਦੇ ਹੋ, ਠੀਕ ਹੈ ਜੀ। ਆਪਣੇ ਕੋਲ ਬਹੁਤ ਹੀ ਵਧੀਆ ਟੇਲਰ ਨੇ ਜੀ ਜੋ ਤੁਹਾਨੂੰ ਸਿਲਾਈ ਦੇਣਗੇ, ਠੀਕ ਹੈ ਜੀ। ਤੇ ਤੁਸੀਂ ਸਾਡੇ ਕੋਲ ਬੁਟੀਕ ਤੇ ਵਿਜ਼ਿਟ ਕਰਕੇ ਜੋ ਵੀ ਉਹਦੀ ਫੀਸ ਹੈ, ਜੋ ਟਾਈਮ ਹੋਏਗਾ, ਤੁਸੀਂ ਸਾਡੇ ਨਾਲ ਗੱਲਬਾਤ ਕਰਕੇ ਸਾਡੇ ਤੋਂ ਟਾਈਮ ਔਰ ਫੀਸ ਬਾਰੇ ਜਾਣਕਾਰੀ ਲੈ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਕਾਫੀ ਭੈਣਾਂ ਸਾਡੇ ਨੇੜੇ ਤੇੜੇ ਤੋਂ ਪਿੰਡਾਂ ਤੋਂ ਸਾਡੇ ਕੋਲ ਆਉਂਦੀਆਂ ਨੇ ਔਰ ਹਮੇਸ਼ਾ ਹੀ ਸਾਨੂੰ ਕਹਿੰਦੇ ਨੇ ਕਿ ਪਲੀਜ਼ ਤੁਸੀਂ ਸਿਲਾਈ ਦਾ ਜ਼ਰੂਰ ਅਰੇਂਜਮੈਂਟ ਕਰੋ। ਤੇ ਬਿਲਕੁਲ ਤਾਂ ਭੈਣੋ, ਤੁਹਾਡੀ ਗੱਲ ਤੇ ਆਪਾਂ ਨੇ ਗੌਰ ਕੀਤਾ ਔਰ ਆਪਾਂ ਜ਼ਰੂਰ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਤੁਹਾਨੂੰ ਸਿਲਾਈ ਜਿਹੜੀ ਉਹ ਸਿਖਾਵਾਂਗੇ, ਠੀਕ ਹੈ। ਤੇ ਜਿਹੜੀਆਂ ਜਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਨੇ, ਜ਼ਰੂਰ ਤੁਸੀਂ ਬੁਟੀਕ ਤੇ ਵਿਜ਼ਿਟ ਕਰਿਓ। ਔਰ ਆਪਣੀ ਲੋਕੇਸ਼ਨ ਜਿਹੜੀ ਗੂਗਲ ਮੈਪ ਦੇ ਉੱਪਰ ਹੈਗੀ, Bhaina Da Boutique ਭਰ ਕੇ ਨਾਲ ਛਾਜਲਾ ਜ਼ਰੂਰ ਭਰਿਓ। ਸਾਡਾ ਪਿੰਡ ਹੈਗਾ ਜੀ ਛਾਜਲਾ, ਤੇ ਤੁਸੀਂ ਸਾਡੇ ਬੁਟੀਕ ਤੇ ਪਹੁੰਚ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਅਗਰ ਨਹੀਂ ਤੁਹਾਨੂੰ ਕੁਝ ਸਮਝ ਆ ਰਹੀ, WhatsApp number ਤੁਹਾਡਾ ਆਪਣਾ ਸਕਰੀਨ ਦੇ ਉੱਪਰ ਹੈਗਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਅਗਰ ਕਾਲ ਅਸੀਂ ਨਹੀਂ ਪਿਕ ਕਰ ਰਹੇ ਤਾਂ ਤੁਸੀਂ WhatsApp ਸਾਨੂੰ ਵੌਇਸ ਮੈਸੇਜ ਭੇਜੋ, ਜਦੋਂ ਵੀ ਫ੍ਰੀ ਹੋਏ ਆਪਾਂ ਤੁਹਾਡੇ ਵੌਇਸ ਮੈਸੇਜ ਦਾ ਜ਼ਰੂਰ ਰਿਪਲਾਈ ਕਰਾਂਗੇ, ਠੀਕ ਹੈ ਜੀ। ਫੀਸ ਵਗੈਰਾ ਜੋ ਵੀ ਹੋਏਗੀ, ਟਾਈਮ ਹੋਏਗੀ, ਤੁਹਾਨੂੰ ਬੁਟੀਕ ਤੇ ਵਿਜ਼ਿਟ ਕਰਨਾ ਪਏਗਾ, ਫਿਰ ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਤੇ ਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਉਸ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਆਪਾਂ ਤੁਹਾਨੂੰ ਇਦਾਂ ਦੀ ਕਲੈਕਸ਼ਨ ਦਿਖਾਵਾਂਗੇ ਜੋ ਕਿ ਤੁਸੀਂ Karva Chauth ਤੇ ਵੇਅਰ ਕਰ ਸਕਦੇ ਹੋ, ਔਰ ਤੁਸੀਂ Karva Chauth ਤੋਂ ਬਾਅਦ ਵਿੱਚ ਵੀ ਤੁਸੀਂ ਇਹ ਵਾਲੇ ਸੂਟ ਜਿਹੜੇ ਨੇ ਆਰਾਮ ਨਾਲ ਪਾਰਟੀ ਫੰਕਸ਼ਨ ਤੇ ਵੇਅਰ ਕਰ ਸਕਦੇ ਹੋ। ਜਿਵੇਂ ਇਹ ਵਾਲੇ ਸੂਟ ਕਾਫੀ ਸਾਰੇ ਸੇਲ ਕਰ ਚੁੱਕੇ ਹਾਂ ਆਪਾਂ Karva Chauth ਤੇ, ਸਿਰਫ ਕੈਮਰੇ ਤੇ ਸ਼ਾਇਦ ਆਪਾਂ ਨਹੀਂ ਦਿਖਾਏ ਹੈਗੇ, ਔਰ ਜਦੋਂ ਆਫ ਕੈਮਰਾ ਆਪਾਂ ਕਾਫੀ ਸੇਲ ਕੀਤੇ ਹੋਏ ਨੇ ਇਹ ਵਾਲੇ ਸੂਟ। ਇਸ ਤਰ੍ਹਾਂ ਰਹੇਗਾ ਸੈਂਟਰ ਪੈਨਲ ਸ਼ਰਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਸਾਰਾ ਫੋਇਲ ਦੇ ਵਿੱਚ ਕੰਮ ਕੀਤਾ ਹੋਇਆ ਆਪਾਂ। ਅਗਰ ਤੁਸੀਂ ਵਰਕ ਤੋਂ ਕੁਝ ਹਟ ਕੇ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰੀਕੇ ਨਾਲ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਸੇਮ ਕਲਰ ਪਸੰਦ ਆ, ਤੁਹਾਡੇ ਕੋਲ ਸੇਮ ਰੈਡੀ ਤੁਸੀਂ ਬਾਏ ਕਰ ਸਕਦੇ ਹੋ। ਅਗਰ ਤੁਸੀਂ ਕਲਰ ਚੇਂਜ ਕਰਾਉਣਾ ਚਾਹੁੰਦੇ ਹੋ, ਤੁਸੀਂ ਕਲਰ ਚੇਂਜ ਵੀ ਕਰਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ। ਬਹੁਤ ਪਿਆਰਾ ਜਿਹਾ ਸ਼ੇਡ ਹੈ ਜੀ, ਤੁਸੀਂ ਦੇਖ ਸਕਦੇ ਹੋ। ਔਰ ਇਸੇ ਤਰ੍ਹਾਂ ਹੀ ਆਪਣਾ ਬੈਕ ਦੇ ਉੱਪਰ ਵੀ ਕੰਮ ਰਹੇਗਾ ਇਸ ਤਰ੍ਹਾਂ। ਬੈਕ ਫਰੰਟ ਸੇਮ ਰਹਿਣਗੀਆਂ, ਠੀਕ ਹੈ ਜੀ। ਬਾਜ਼ੂ ਦੇ ਉੱਪਰ ਕੰਮ ਹੈ, ਸਲਵਾਰ ਦੇ ਉੱਪਰ ਤੁਹਾਨੂੰ ਕੰਮ ਮਿਲੇਗਾ, ਠੀਕ ਹੈ। ਔਰ ਪਿਓਰ ਸੈਮੀ ਕਰੇਪ ਦੇ ਉੱਪਰ ਆਪਾਂ ਇਹ ਪੀਸ ਰੈਡੀ ਕੀਤਾ ਹੋਇਆ, ਕਿਉਂਕਿ ਫੋਇਲ ਦਾ ਜਿਹੜਾ ਕੰਮ ਹੈ ਜੀ ਉਹ ਕਰੇਪ ਤੇ ਹੀ ਜ਼ਿਆਦਾ ਅੱਛਾ ਲੱਗਦਾ, ਕਾਟਨ ਦੇ ਸਟੱਫ ਦੇ ਉੱਪਰ ਜ਼ਿਆਦਾ ਅੱਛਾ ਨਹੀਂ ਲੱਗਦਾ ਹੈਗਾ। ਲਓ ਜੀ, ਦੁਪੱਟਾ ਰਹੇਗਾ ਪਿਓਰ ਟੈਬੀ ਦਾ, ਸੈਮੀ ਦੇ ਦੁਪੱਟੇ ਦੇ ਉੱਪਰ ਤੁਸੀਂ ਬਿਲਕੁਲ ਵੀ ਕੰਮ ਨਾ ਕਰਵਾਇਓ, ਠੀਕ ਹੈ ਜੀ। ਅਗਰ ਤੁਸੀਂ ਦੁਪੱਟਾ ਫੋਇਲ ਦੇ ਉੱਪਰ ਰੈਡੀ ਕਰਵਾਉਣਾ ਫੋਇਲ ਦੇ ਨਾਲ, ਤਾਂ ਪਲੀਜ਼ ਪਿਓਰ ਚਨੌਨ ਜਾਂ ਸੈਮੀ ਚਨੌਨ ਦੇ ਵਿੱਚ ਨਾ ਜਾਇਓ, ਕਿਉਂਕਿ ਜਦੋਂ ਆਪਾਂ ਫੋਇਲ ਨਾਲ ਕੰਮ ਕਰਦੇ ਆ ਤਾਂ ਦੁਪੱਟਾ ਸਾਡਾ ਇਕੱਠਾ ਹੋ ਜਾਂਦਾ, ਠੀਕ ਹੈ ਜੀ। ਇਸ ਕਰਕੇ ਸਾਨੂੰ ਮਜਬੂਰੀ ਦੇ ਵਿੱਚ ਟੈਬੀ ਦਾ ਦੁਪੱਟਾ ਜਿਹੜਾ ਐਡ ਔਨ ਕਰਨਾ ਪੈਂਦਾ। ਉਹ ਵੀ ਅਗਰ ਸੈਮੀ ਦਾ ਕਰਾਂਗੇ ਤਾਂ ਤੁਹਾਡੇ ਸਿਰ ਦੇ ਉੱਪਰ ਨਹੀਂ ਟਿਕੇਗਾ, ਅਗਰ ਆਪਾਂ ਫੁੱਲ ਪਿਓਰ ਦਾ ਕਰਾਂਗੇ ਤਾਂ ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ, ਠੀਕ ਹੈ ਜੀ। ਬਹੁਤ ਪਿਆਰਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਫੋਰ ਸਾਈਡ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਹੈ ਔਰ ਪੂਰੇ ਦੁਪੱਟੇ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਬੂਟੀ ਨਜ਼ਰ ਆ ਰਹੀ ਹੈ, ਜਿਵੇਂ ਆਪਾਂ ਸ਼ਰਟ ਦੇ ਵਿੱਚ ਸੈਂਟਰ ਪੈਨਲ ਜਿਹੜਾ ਬਣਾਇਆ ਹੋਇਆ। ਬਹੁਤ ਪਿਆਰਾ ਜਿਹਾ ਸੂਟ ਹੈ ਜੀ। ਜ਼ਰੂਰੀ ਨਹੀਂ ਕਿ ਤੁਸੀਂ Karva Chauth ਤੇ ਪਾਉਣਾ, ਤੁਸੀਂ ਕਿਸੇ ਵੀ ਪਾਰਟੀ ਫੰਕਸ਼ਨ ਤੇ ਇਹ ਵਾਲਾ ਸੂਟ ਜਿਹੜਾ ਵੇਅਰ ਕਰ ਸਕਦੇ ਹੋ। ਬਹੁਤ ਪਿਆਰਾ ਕਲਰ ਹੈ, ਪੀਕੌਕ, ਸੌਰੀ, ਮਜੰਟਾ ਸ਼ੇਡ ਰਹੇਗੀ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਕਰ ਰਹੇ ਹਾਂ ਜੀ ਆਪਾਂ ਵਿਦਆਊਟ ਸਟਿਚਿੰਗ, ਠੀਕ ਹੈ ਜੀ। ਦੁਪੱਟਾ ਪਿਓਰ ਦਾ ਹੋਣ ਕਰਕੇ ਸੂਟ ਦੀ ਜਿਹੜੀ ਪ੍ਰਾਈਸ ਹੈ ਉਹ ਥੋੜੀ ਤਾਂ ਤੁਹਾਨੂੰ ਦੱਸ ਰਹੇ ਹਾਂ, ਠੀਕ ਹੈ ਜੀ। ਸੈਮੀ ਦਾ ਅਗਰ ਕਰਵਾਓਗੇ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਜੀ। ਲਓ ਜੀ, ਅਗਲਾ ਕਲਰ ਚੈੱਕ ਕਰੋ। ਇਹ ਵੀ ਸਾਡੇ ਕੋਲ ਕਿਸੇ ਭੈਣ ਨੇ ਇਸ ਤਰ੍ਹਾਂ ਰੈਡੀਮੇਡ ਸੂਟ ਮੰਗਵਾਏ ਸੀ ਤੇ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰ ਦਈਏ। ਸਮ ਟਾਈਮ ਤੁਹਾਨੂੰ ਕੋਈ ਪਸੰਦ ਆ ਜਾਏ, ਤੁਸੀਂ ਇਸ ਦੇ ਵਿੱਚੋਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਪਿਓਰ ਔਰਗੈਂਜ਼ਾ ਦੀ ਸ਼ਰਟ ਰਹੇਗੀ, ਇਸ ਤਰ੍ਹਾਂ ਸੈਂਟਰ ਪੈਨਲ ਬਣਿਆ ਹੋਇਆ, ਵੀ ਸ਼ੇਪ ਦੇ ਵਿੱਚ ਨੈਕ ਰਹੇਗਾ। ਜਿਹੜਾ ਵਰਕ ਤੁਸੀਂ ਬਿਲਕੁਲ ਨੇੜੇ ਤੋਂ ਚੈੱਕ ਕਰ ਲਓ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਜਿਹੜਾ ਵਰਕ ਮਿਲੇਗਾ ਤੁਹਾਨੂੰ। ਇਸ ਤਰ੍ਹਾਂ ਤੁਸੀਂ ਸੈਂਟਰ ਪੈਨਲ ਚੈੱਕ ਕਰੋ, ਇਸ ਤਰ੍ਹਾਂ ਵੀ ਸ਼ੇਪ ਨੈਕ ਰਹੇਗਾ, ਸੈਂਟਰ ਪੈਨਲ ਰਹੇਗਾ ਔਰ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਹੈਂਡ ਦਾ ਜਿਹੜਾ ਕੰਮ ਮਿਲੇਗਾ, ਤੁਸੀਂ ਦੇਖ ਸਕਦੇ ਹੋ। ਬੂਟੀ ਬਣੀ ਹੋਈ ਹੈ, ਬਹੁਤ ਸੋਹਣੀਆਂ ਪੱਤੀਆਂ ਬਣੀਆਂ ਹੋਈਆਂ ਨੇ, ਠੀਕ ਹੈ। ਬਹੁਤ ਪਿਆਰਾ ਜਿਹਾ ਸਟੱਫ ਹੈ, ਲਾਈਟ weight ਹੈ। ਹੁਣ ਤੇ ਕਈ ਭੈਣਾਂ ਦਾ ਸਵਾਲ ਹੋਣਗੇ ਕਿ ਇਹ ਸੀ ਥਰੂ ਤਾਂ ਨਹੀਂ ਹੋਏਗਾ? ਬਿਲਕੁਲ ਦੇਖੋ ਭੈਣੋ, ਅਗਰ ਤੁਸੀਂ ਕਾਟਨ ਦੀ ਲਾਈਨਿੰਗ ਐਡ ਕਰਦੇ ਹੋ ਤਾਂ ਇਹ ਸੀ ਥਰੂ ਰਹੇਗਾ, ਅਗਰ ਤੁਸੀਂ ਲਾਈਨਿੰਗ ਜਿਹੜੀ ਟਾਫਟਾ ਦੀ ਐਡ ਕਰਦੇ ਹੋ ਤਾਂ ਇਹ ਬਿਲਕੁਲ ਵੀ ਸੀ ਥਰੂ ਨਹੀਂ ਹੋਏਗਾ, ਠੀਕ ਹੈ ਜੀ। ਸ਼ਰਟ ਦੇ ਵਿੱਚ ਇਸ ਤਰ੍ਹਾਂ ਕੰਮ ਮਿਲੇਗਾ, ਕਲਰ ਬਹੁਤ ਪਿਆਰਾ ਜੀ ਔਰ ਇਸ ਤਰ੍ਹਾਂ ਦੁਪੱਟੇ ਦੇ ਉੱਪਰ ਕੰਮ ਰਹੇਗਾ, ਫੋਰ ਸਾਈਡ ਦੁਪੱਟੇ ਦੇ ਉੱਪਰ ਕੰਮ ਹੈ। ਅਗਰ ਤੁਸੀਂ ਲਾਈਕ ਕਰ ਰਹੇ ਹੋ ਤਾਂ ਸਿੰਗਲ ਸ਼ੇਡ ਹੈ ਜੀ, ਬਹੁਤ ਜੈਨੂਇਨ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਹਾਂ, ਠੀਕ ਹੈ। ਅਗਰ ਆਪਾਂ ਖੁਦ ਦਾ ਕਸਟਮਾਈਜ਼ ਕਰਾਂਗੇ ਤਾਂ ਕਾਫੀ ਐਕਸਪੈਂਸਿਵ ਬਣ ਜਾਂਦਾ ਜੀ ਇਹ, ਠੀਕ ਹੈ। ਬਟ ਮੈਂ ਤੁਹਾਨੂੰ ਇਹ ਦੱਸ ਰਹੀ ਹਾਂ ਕਿ ਮੈਂ ਇਹ ਖੁਦ ਰੈਡੀ ਨਹੀਂ ਕੀਤਾ, ਇਹ ਸ਼ਾਪ ਵਾਲਾ ਸੂਟ ਹੈ ਜੀ, ਠੀਕ ਹੈ। ਦੇਖੋ ਬਹੁਤ ਪਿਆਰਾ, ਲੇਕਿਨ ਵਰਕ ਜਿਹੜਾ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਜਿਹੜਾ ਕੀਤਾ ਹੋਇਆ। ਦੁਪੱਟਾ ਵੀ ਪਿਓਰ ਔਰਗੈਂਜ਼ਾ ਦਾ ਰਹੇਗਾ ਔਰ ਇਸ ਤਰ੍ਹਾਂ ਨਾਲ ਸਿਲਕ ਦੀ ਜਿਹੜੀ ਬਾਟਮ ਰਹੇਗੀ, ਠੀਕ ਹੈ ਜੀ। ਕਲਰ ਬਹੁਤ ਜ਼ਿਆਦਾ ਸੋਹਣਾ, ਅਗਰ ਤੁਹਾਨੂੰ ਸੇਮ ਪਸੰਦ ਹੈ ਤੁਸੀਂ ਸੇਮ ਵੀ ਲੈ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਆਪਣਾ ਕਸਟਮਾਈਜ਼ ਕਰਵਾਓਗੇ ਤਾਂ ਉਹਦੀ ਪ੍ਰਾਈਸ ਕੁਝ ਹੋਰ ਹੋਏਗੀ, ਠੀਕ ਹੈ ਜੀ। ਉਹਦੇ ਵਿੱਚ ਤੁਹਾਡਾ ਜਿਹੜਾ ਫੈਬਰਿਕ ਆਪਾਂ ਉਹ ਵੀ ਹੋਰ ਲਗਾਵਾਂਗੇ, ਠੀਕ ਹੈ। ਲਓ ਜੀ, ਇੱਕ ਸੂਟ ਰਹੇਗਾ ਜੀ ਇਹ ਵਾਲਾ, ਇਹ ਵੀ ਕਲਰ ਬਹੁਤ ਪਿਆਰਾ ਰਸਟ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਵੀ।
ਲਓ ਜੀ, ਇਸ ਤਰ੍ਹਾਂ ਇਹ ਸੈਂਟਰ ਪੈਨਲ ਰਹੇਗਾ। ਪਲੀਜ਼ ਥੋੜੀ ਜਿਹੀ ਆਵਾਜ਼ ਜਿਹੜੀ ਬਾਹਰਲੀ ਇਗਨੋਰ ਕਰਿਓ, ਠੀਕ ਹੈ। ਇਸ ਤਰ੍ਹਾਂ ਸੈਂਟਰ ਪੈਨਲ, ਨੈਕ ਬਣਿਆ ਹੋਇਆ ਨਾਲ, ਇਹ ਵੀ ਪਿਓਰ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਤੁਸੀਂ ਤਾਂ ਹੁਣੀ ਜਿੱਦਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਤੁਸੀਂ ਖਰੀਦ ਸਕਦੇ ਹੋ, ਸਾਡੇ ਤੋਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਔਰ ਅਗਰ ਤੁਸੀਂ ਆਪਣਾ ਰੈਡੀ ਕਰਵਾਓਗੇ, ਉਹਦੀ ਪ੍ਰਾਈਸ ਕੁਝ ਡਿਫਰੈਂਟ ਹੋਏਗੀ, ਠੀਕ ਹੈ ਜੀ। ਲਓ, ਕਿਉਂਕਿ ਆਪਾਂ ਤੁਹਾਡੇ ਕੋਲੋਂ ਕੋਈ ਪਰਦਾ ਨਹੀਂ ਰੱਖ ਰਹੇ, ਇਹ ਅਸੀਂ ਖੁਦ ਰੈਡੀ ਨਹੀਂ ਕੀਤਾ, ਇਹ ਸ਼ਾਪ ਵਾਲੇ ਸੂਟ ਨੇ ਜੀ, ਸਾਡੇ ਕੋਲ ਭੈਣਾਂ ਨੇ ਮੰਗਵਾਏ ਸੀ, ਤਾਂ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਪਸੰਦ ਹੈ, ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਸਲਵਾਰ ਦੇ ਉੱਪਰ ਕੰਮ ਰਹੇਗਾ, ਤੁਸੀਂ ਟਰਾਊਜ਼ਰ ਬਣਾਓ, ਸਲਵਾਰ ਬਣਾਓ, ਜੋ ਤੁਸੀਂ ਲਾਈਕ ਕਰਦੇ ਤੁਸੀਂ ਬਣਾ ਸਕਦੇ ਹੋ। ਔਰਗੈਂਜ਼ਾ ਦੀ ਸ਼ਰਟ ਰਹੇਗੀ, ਕਰੇਪ ਦੀ ਬਾਟਮ ਰਹੇਗੀ ਤੇ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਸਕੈਲਪਿੰਗ ਜਿਹੜੀ ਕੀਤੀ ਹੋਈ ਹੈ ਸਿੱਪੀ ਦੇ ਨਾਲ, ਔਰ ਪੂਰੇ ਦੁਪੱਟੇ ਦੇ ਵਿੱਚ ਤੁਹਾਨੂੰ ਬੂਟੀ ਦਿਖੇਗੀ ਔਰ ਪ੍ਰੋਪਰ ਹੈਂਡ ਦਾ ਕੰਮ ਜਿਹੜਾ ਕੀਤਾ ਹੋਇਆ, ਠੀਕ ਹੈ ਜੀ। ਔਰ ਦੁਪੱਟਾ ਬਹੁਤ ਪਿਆਰਾ ਜੀ, ਗੋਲਡਨ ਲਾਈਨ ਦੇ ਨਾਲ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਲੱਗ ਰਿਹਾ ਦੁਪੱਟਾ, ਠੀਕ ਹੈ। ਸੇਮ ਕਲਰ ਪਸੰਦ ਹੈ, ਤੁਸੀਂ ਸੇਮ ਵੀ ਲੈ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਆਪਣਾ ਰੈਡੀ ਕਰਵਾਓਗੇ ਤਾਂ ਇਹ ਇੰਨੀ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਨਹੀਂ ਮਿਲੇਗਾ, ਠੀਕ ਹੈ ਜੀ, ਕਿਉਂਕਿ ਸ਼ਾਪ ਵਾਲੇ ਸੂਟ ਔਰ ਬੁਟੀਕ ਵਾਲੇ ਸੂਟ ਵਿੱਚ ਕਾਫੀ ਫਰਕ ਹੁੰਦਾ ਹੈ। ਇਹ ਸਾਰੀਆਂ ਭੈਣਾਂ ਨੂੰ ਪਤਾ ਹੈ ਜਿਹੜੀਆਂ ਬੁਟੀਕ ਤੋਂ ਸੂਟ ਰੈਡੀ ਕਰਵਾਉਂਦੀਆਂ ਨੇ, ਬਟ ਸਭ ਦਾ ਬਜਟ ਕਈ ਵਾਰ ਨਹੀਂ ਇੰਨਾ ਹੁੰਦਾ ਹੈਗਾ, ਹਨਾ, ਤੇ ਸਭ ਨੇ ਆਪਣੇ ਬਜਟ ਨਾਲ ਚੱਲਣਾ ਹੁੰਦਾ, ਤਾਂ ਇਹ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਜਿਹੜਾ ਆਪਾਂ ਨੇ ਸ਼ੋਅ ਕੀਤਾ ਹੋਇਆ। ਲਓ ਜੀ। ਔਰ ਆਪਾਂ ਨਾ ਇਹ ਕਾਫੀ ਦਿਨ ਪਹਿਲਾਂ ਵੀਡੀਓ ਅਪਲੋਡ ਕੀਤੀ ਸੀ ਔਰ ਕਾਫੀ ਸਾਰੀਆਂ ਭੈਣਾਂ ਦੇ ਵਾਲੇ ਸੂਟ ਬੁੱਕ ਕੀਤੇ ਹੋਏ ਸੀ, ਪੇਮੈਂਟ ਉਹਨਾਂ ਦੀ ਆਈ ਹੋਈ ਸੀ। ਜਿਨ੍ਹਾਂ ਜਿਨ੍ਹਾਂ ਦੀ ਪੇਮੈਂਟ ਆਈ ਹੈ ਭੈਣੋ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਔਰ ਆਪਣੇ ਸੂਟ ਜਿਹੜੇ ਸਾਡੇ ਤੋਂ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਇਹ ਆਪਾਂ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ, ਬਹੁਤ ਸੋਹਣਾ ਕਲਰ ਹੈ ਜੀ ਔਰ ਸਿੰਪਲ ਸੋਬਰ ਜਿਹਾ ਸੂਟ ਜਿਹੜਾ ਬਣਿਆ ਹੋਇਆ, ਠੀਕ ਹੈ। ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਇਸ ਤਰ੍ਹਾਂ, ਠੀਕ ਹੈ ਜੀ। ਬਹੁਤ ਪਿਆਰਾ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਔਰ ਦੇਖਣ ਨੂੰ ਬਹੁਤ ਤੁਹਾਨੂੰ ਲੱਗ ਰਿਹਾ ਹੋਣਾ ਕਿ ਘੱਟ ਇਹਦਾ ਵੀ ਵਰਕ ਹੈ ਜਿਹੜਾ, ਔਰ ਜਦੋਂ ਆਪਾਂ ਇਹਨੂੰ ਰੈਡੀ ਕਰਾਂਗੇ ਜੀ ਪ੍ਰੋਪਰ ਵਧੀਆ ਤਰੀਕੇ ਨਾਲ ਤਾਂ ਇਹ ਬਹੁਤ ਪਿਆਰਾ ਬਣੇਗਾ, ਠੀਕ ਹੈ। ਕਲਰ ਬਹੁਤ ਜ਼ਿਆਦਾ ਸੋਹਣਾ, ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਕੀਤਾ ਹੋਇਆ ਆਪਾਂ। ਲਓ ਜੀ, 2850 ਰੁਪਏ ਦਾ ਸੂਟ ਰਹੇਗਾ ਜੀ, ਵਿਦਆਊਟ ਦੁਪੱਟਾ ਰਹੇਗਾ, ਠੀਕ ਹੈ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਜਿਹੜੀਆਂ ਕੰਟਰੀਆਂ 'ਚ ਹੁਣ ਸਰਦੀ ਸ਼ੁਰੂ ਹੋ ਗਈ ਭੈਣੋ, ਤੁਸੀਂ ਆਪਣੇ ਲਈ ਰੈਡੀ ਕਰਵਾ ਸਕਦੇ ਹੋ, ਠੀਕ ਹੈ, ਕਿਉਂਕਿ ਕਾਫੀ ਸੂਟ ਆਪਾਂ ਰੈਡੀ ਕਰਵਾਏ ਹੋਏ ਨੇ ਸੇਮ ਸੇਮ ਕਲਰ ਦੇ ਉੱਪਰ ਹੀ। ਤੇ ਜਿਹੜਾ ਜਿਹੜਾ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਪ੍ਰਾਈਸ ਆਪਾਂ ਤੁਹਾਨੂੰ ਸ਼ੋਅ ਕਰ ਦਿੱਤੀ ਹੈ, 2850 ਰੁਪਏ ਦੀ ਪ੍ਰਾਈਸ ਰਹੇਗੀ ਔਰ ਇਹ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ।
ਇਹਦੇ ਚ ਜਿੰਨੇ ਵੀ ਪੀਸ ਰੈਡੀ ਹੋਏ ਨੇ, ਦੁਬਾਰਾ ਆਪਾਂ ਤੁਹਾਨੂੰ ਨਾਲ ਸ਼ੇਅਰ ਕਰ ਰਹੇ ਹਾਂ, ਕਿਉਂਕਿ ਹੁਣ ਤੁਹਾਨੂੰ ਪਤਾ ਹੈ ਵੀ ਠੰਡ ਸ਼ੁਰੂ ਹੋ ਗਈ। ਅਗਰ ਹੁਣ ਤੋਂ ਤੁਸੀਂ ਆਰਡਰ ਦੋਗੇ ਆਪਣੇ ਸਰਦੀ ਵਾਲੇ ਕੱਪੜੇ ਦੇ, ਤਾਂ ਤਾਂ ਜਾ ਕੇ ਪ੍ਰੋਪਰ ਠੰਡ ਦੇ ਵਿੱਚ ਤੁਹਾਨੂੰ ਸੂਟ ਜਿਹੜੇ ਮਿਲਣਗੇ, ਠੀਕ ਹੈ ਜੀ। ਲਓ ਜੀ, ਅਗਲਾ ਕਲਰ ਚੈੱਕ ਕਰ ਲਓ, ਬਹੁਤ ਸੋਹਣਾ ਅਗਲਾ ਕਲਰ ਹੈ ਜੀ ਇਹ ਵਾਲਾ ਵੀ। ਔਰ ਇਹਦੇ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂ ਰਹੇਗਾ, ਠੀਕ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੂਰੀ ਸ਼ਰਟ ਦੇ ਵਿੱਚ ਕੰਮ ਹੋਇਆ ਹੋਇਆ ਔਰ ਕਲਰ ਬਹੁਤ ਪਿਆਰਾ, ਠੀਕ ਹੈ ਜੀ। ਔਰ ਰਾਮਟੈਕਸ ਦਾ ਪਸ਼ਮੀਨਾ ਰਹੇਗਾ ਜੀ, ਕੋਈ ਹਲਕਾ ਫੈਬਰਿਕ ਆਪਾਂ ਨਹੀਂ ਲਗਾਉਂਦੇ ਹੈਗੇ। ਔਰ ਇਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਇੱਕ ਇੱਕ ਫਲਾਵਰ ਬਣਿਆ ਹੋਇਆ। ਔਰ ਪ੍ਰਾਈਸ ਇਹਦਾ ਰਹੇਗਾ 2750 ਰੁਪਏ, ਠੀਕ ਹੈ ਜੀ। ਰਾਮਟੈਕਸ ਦੀ ਸਟੈਂਪ ਲੱਗੀ ਹੋਈ ਹੈ, ਕੋਈ ਹਲਕੀ ਕੁਆਲਿਟੀ ਦਾ ਫੈਬਰਿਕ ਆਪਾਂ ਨਹੀਂ ਲਗਾਉਂਦੇ ਹੈਗੇ, ਠੀਕ ਹੈ। ਕਲਰ ਚੈੱਕ ਕਰ ਲਓ। ਵਿਦਆਊਟ ਦੁਪੱਟਾ ਦਾ ਪ੍ਰਾਈਸ ਰਹੇਗਾ 2750 ਰੁਪਏ ਦਾ ਪ੍ਰਾਈਸ ਰਹੇਗਾ ਵਿਦਆਊਟ ਦੁਪੱਟਾ। ਦੁਪੱਟਾ ਤੁਸੀਂ ਕਿਸ ਤਰ੍ਹਾਂ ਦਾ ਲਗਵਾਉਣਾ ਚਾਹੁੰਦੇ ਹੋ, ਤੁਹਾਡੀ ਚੁਆਇਸ ਰਹੇਗੀ। ਤੁਸੀਂ ਦੁਪੱਟਾ ਪਿਓਰ 'ਚ ਲਗਵਾਉਣਾ ਚਾਹੁੰਦੇ ਜਾਂ ਸੈਮੀ 'ਚ ਲਗਵਾਉਣਾ ਚਾਹੁੰਦੇ ਹੋ, ਉਸ ਤਰੀਕੇ ਨਾਲ ਸਾਨੂੰ ਦੱਸ ਕੇ ਦੁਪੱਟਾ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਲਓ ਜੀ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਪਿਆਰੀ ਜਿਹੀ ਸ਼ੇਡ ਹੈ, ਨਾ ਹੀ ਇਹ ਮਹਿਰੂਨ ਲੱਗ ਰਿਹਾ ਔਰ ਬੜਾ ਹੀ ਪਿਆਰਾ ਕੈਰਟ ਮਹਿਰੂਨ ਦੀ ਅਗਰ ਮੈਂ ਗੱਲ ਕਰਾਂ ਤਾਂ ਬਹੁਤ ਸੋਹਣੀ ਸ਼ੇਡ ਹੈ ਜੀ। ਰਾਮਟੈਕਸ ਪਸ਼ਮੀਨੇ ਦੇ ਉੱਪਰ ਰਹੇਗਾ, ਬਹੁਤ ਸੋਹਣਾ ਸੈਂਟਰ ਪੈਨਲ ਬਣਿਆ ਹੋਇਆ, ਤਿੰਨ ਫਲਾਵਰ ਬਣੇ ਹੋਏ ਨੇ, ਇੱਕ ਸੈਂਟਰ ਦੇ ਵਿੱਚ ਹੈ, ਦੋ ਸਾਈਡਾਂ ਦੇ ਨੇ, ਠੀਕ ਹੈ। ਇਹਦੇ ਵਿੱਚ ਤੁਹਾਡਾ ਲੈਂਥ ਦਾ ਕੋਈ ਇਸ਼ੂ ਨਹੀਂ। ਬਾਕੀ ਰਹੀ ਗੱਲ ਸਟਿਚਿੰਗ ਦੀ, ਸਟਿਚਿੰਗ ਆਪਾਂ ਇਦਾਂ ਦੀ ਕਰਕੇ ਦਵਾਂਗੇ ਤੁਹਾਨੂੰ ਕਿ ਤੁਹਾਡਾ ਸੂਟ ਜਿਹੜਾ ਬਹੁਤ ਪਿਆਰਾ ਬਣੇਗਾ, ਠੀਕ ਹੈ ਜੀ। ਇਹਦੀ ਪ੍ਰਾਈਸ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਵਿਦਆਊਟ ਦੁਪੱਟਾ ਇਹਦੀ ਪ੍ਰਾਈਸ ਰਹੇਗੀ 2850 ਰੁਪਏ, ਠੀਕ ਹੈ ਜੀ। 2850 ਰੁਪਏ ਦੀ ਪ੍ਰਾਈਸ ਰਹੇਗੀ। ਇਸ ਤਰ੍ਹਾਂ ਬਾਜ਼ੂ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ, ਬਾਟਮ ਦੇ ਉੱਪਰ ਤੁਹਾਨੂੰ ਕੋਈ ਵੀ ਵਰਕ ਨਹੀਂ ਮਿਲੇਗਾ, ਠੀਕ ਹੈ। ਬਹੁਤ ਪਿਆਰਾ ਜਿਹਾ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੇਗਾ। ਕਲਰ ਸ਼ੇਡ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਬਹੁਤ ਪਿਆਰੀ ਜਿਹੀ ਕਲਰ ਸ਼ੇਡ ਹੈ, ਬਹੁਤ ਸੋਹਣੇ ਕਲਰ ਨੇ ਜੀ ਇਹ, ਸਾਰੇ ਭੈਣਾਂ ਦੀ ਚੁਆਇਸ ਦੇ ਅਕੋਰਡਿੰਗ ਰੈਡੀ ਹੁੰਦੇ ਨੇ। ਆਪਾਂ ਥੋੜਾ ਜਲਦੀ ਦੇ ਵਿੱਚ, ਇਸ ਕਰਕੇ ਆਪਾਂ ਤੁਹਾਨੂੰ ਬਹੁਤ ਜਲਦੀ ਜਲਦੀ ਵਿੱਚ ਸੂਟ ਦਿਖਾ ਰਹੇ ਹਾਂ। ਲਓ ਜੀ, ਸਭ ਦੀ ਪਹਿਲੀ ਪਸੰਦ ਫਰੋਜ਼ੀ ਕਲਰ ਦੇ ਉੱਪਰ ਬੇਬੀ ਪਿੰਕ ਦਾ ਕੰਮ ਹੋਇਆ ਹੈ, ਬਹੁਤ ਪਿਆਰਾ ਲੱਗ ਰਿਹਾ ਔਰ ਕੰਮ ਤੁਹਾਨੂੰ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਮਿਲੇਗਾ, ਤੁਸੀਂ ਦੇਖ ਹੀ ਸਕਦੇ ਹੋ। ਬਹੁਤ ਪਿਆਰਾ ਜਿਹਾ ਸਿੰਪਲ ਜਿਹਾ ਸੂਟ ਹੈ, ਇਹਦੀ ਸਟਿਚਿੰਗ ਅੱਛੇ ਤਰੀਕੇ ਨਾਲ ਕਰਵਾਓ, ਬਹੁਤ ਪਿਆਰਾ ਤੁਹਾਡਾ ਸੂਟ ਜਿਹੜਾ ਬਣੇਗਾ। ਔਰ ਕਲਰ ਬਹੁਤ ਪਿਆਰਾ ਜੀ, ਸਭ ਦੀ ਪਹਿਲੀ ਚੁਆਇਸ ਹੈ ਜੀ ਇਹ ਵਾਲਾ ਕਲਰ। 2850 ਰੁਪਏ ਦੀ ਪ੍ਰਾਈਸ ਰਹੇਗੀ ਔਰ ਇਸ ਤਰ੍ਹਾਂ ਬਾਜੂ ਦੇ ਉੱਪਰ ਕੰਮ ਰਹੇਗਾ, ਠੀਕ ਹੈ ਜੀ। ਬਹੁਤ ਸਾਫ ਸੁਥਰਾ ਕੰਮ ਮਿਲੇਗਾ, ਰਾਮਟੈਕਸ ਦਾ ਪਸ਼ਮੀਨਾ ਮਿਲੇਗਾ ਤੁਹਾਨੂੰ, ਕੋਈ ਹਲਕੀ ਕੁਆਲਿਟੀ ਦੇ ਉੱਪਰ ਆਪਾਂ ਕੰਮ ਜਿਹੜਾ ਨਹੀਂ ਕੀਤਾ ਹੋਇਆ। ਕਲਰ ਬਹੁਤ ਪਿਆਰਾ, ਠੀਕ ਹੈ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ ਜੀ।
ਅਗਰ ਤੁਸੀਂ ਕੋਈ ਆਪਣੀ ਚੁਆਇਸ ਦਾ ਵੀ ਰੈਡੀ ਕਰਾਉਣਾ ਚਾਹੁੰਦੇ ਹੋ, ਆਪਣਾ ਕਲਰ ਚੁਆਇਸ ਦੱਸ ਕੇ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, Karva Chauth special ਆਪਾਂ ਇਹ ਵਾਲੇ ਸੂਟ ਕਾਫੀ ਸੇਲ ਕਰ ਚੁੱਕੇ ਆ, ਇਸ ਕਰਕੇ ਵੀਡੀਓ ਵੀ ਨਹੀਂ ਪਾਈ ਹੈਗੀ ਕਿਉਂਕਿ ਸਟਾਕ ਬਹੁਤ ਸਾਡੇ ਕੋਲ ਘੱਟ ਰਹਿ ਗਿਆ ਸੀ। ਪਰ ਹੁਣ ਆਪਾਂ ਨਿਊ ਸਟਾਕ ਮੰਗਵਾਇਆ, ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰ ਦਈਏ, ਜਿਹੜੀਆਂ ਭੈਣਾਂ ਸਾਨੂੰ ਆਨਲਾਈਨ ਦੇਖਦੀਆਂ ਨੇ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਆਪਾਂ ਕੀ ਸੇਲ ਕਰ ਰਹੇ ਹਾਂ। ਲਓ ਜੀ, ਪਿਓਰ ਤਨਸ਼ੋਈ ਦੇ ਉੱਪਰ ਇਹ ਵਾਲਾ ਪੀਸ ਜਿਹੜਾ ਬਣਿਆ ਹੋਇਆ, ਪ੍ਰਿੰਟਿੰਗ ਚੈੱਕ ਕਰੋ, ਬਹੁਤ ਜ਼ਿਆਦਾ ਸੌਫਟ ਸੂਟ ਫੈਬਰਿਕ ਹੈ ਜੀ ਇਹ ਵਾਲਾ ਔਰ ਕਲਰ ਬਹੁਤ ਪਿਆਰਾ, ਠੀਕ ਹੈ। ਬਿਲਕੁਲ ਪਿਓਰ ਦੇ ਵਿੱਚ ਹੈ ਜੀ, ਤੁਹਾਨੂੰ ਮੈਂ ਦੱਸ ਰਹੀ ਹਾਂ। ਦੇਖੋ, ਬਿਲਕੁਲ ਨੇੜੇ ਤੋਂ ਚੈੱਕ ਕਰੋ, ਤਨਛੋਈ ਦੇ ਵਿੱਚ ਸ਼ਰਟ ਰਹੇਗੀ, ਠੀਕ ਹੈ। ਔਰ ਤੁਹਾਡੀ ਚੁਆਇਸ ਰਹੇਗੀ ਕਿ ਤੁਸੀਂ ਇਹ ਵਾਲੀ ਸਲਵਾਰ ਬਣਾਉਣੀ ਜਾਂ ਇਹ ਵਾਲੀ ਸ਼ਰਟ ਬਣਾਉਣੀ ਹੈ, ਠੀਕ ਹੈ। ਇਹ ਵਾਲੀ ਸ਼ਰਟ ਬਣਾਉਣੀ, ਇਹ ਵਾਲੀ ਸਲਵਾਰ ਬਣਾਉਣੀ ਹੈ, ਠੀਕ ਹੈ। ਕਲਰ ਬਹੁਤ ਜ਼ਿਆਦਾ ਸੋਹਣਾ, ਤੁਸੀਂ ਦੇਖ ਸਕਦੇ ਹੋ ਨੇੜੇ ਤੋਂ, ਕਲਰ ਬਿਲਕੁਲ ਪ੍ਰੋਪਰ ਆ ਰਿਹਾ ਵੀਡੀਓ ਦੇ ਵਿੱਚ, ਠੀਕ ਹੈ ਜੀ। ਥੋੜਾ ਬਹੁਤਾ ਦੇਖੋ ਫਰਕ ਹੋ ਜਾਂਦਾ, ਅਦਰਵਾਇਜ਼ ਸੇਮ ਹੀ ਕਲਰ ਜਿਹੜਾ ਸ਼ੋ ਹੋ ਰਿਹਾ। ਕਰੇਪ ਦੀ ਬਾਟਮ ਰਹੇਗੀ ਜੀ ਨਾਲ, ਠੀਕ ਹੈ। ਪਿਓਰ ਤਨਛੋਈ ਦੀ ਸ਼ਰਟ ਰਹੇਗੀ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਇਰੀਟੇਸ਼ਨ ਨਹੀਂ ਹੋਏਗੀ। ਹਾਂ, ਕਾਫੀ ਭੈਣਾਂ ਦੇ ਮੈਸੇਜ ਹੁੰਦੇ ਆ ਕਿ ਸਾਨੂੰ ਜਿਹੜੀ ਖੀਨ ਖਾਬ ਹੈ ਥੋੜੀ ਖੜੀ ਖੜੀ ਰਹਿੰਦੀ ਹੈ, ਜਿਹੜੀ ਬਰੋਕੇਟ ਹੈ ਉਹ ਵੀ ਥੋੜੀ ਹਾਰਡ ਜਿਹੀ ਹੁੰਦੀ ਹੈ। ਅਗਰ ਤੁਸੀਂ ਇਦਾਂ ਦਾ ਕੁਝ ਨਹੀਂ ਵੇਅਰ ਕਰਦੇ, ਤੁਸੀਂ ਪਲੀਜ਼ ਤਨਛੋਈ ਦੇ ਵਿੱਚ ਜ਼ਰੂਰ ਆਪਣੇ ਲਈ ਸੂਟ ਬਣਾਇਓ ਕਿਉਂਕਿ ਬਹੁਤ ਜ਼ਿਆਦਾ ਸੌਫਟ ਹੈ ਜੀ। ਕਲਰ ਬਹੁਤ ਪਿਆਰਾ ਜੀ, ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲਾ, ਠੀਕ ਹੈ। ਔਰ ਸਭ ਦੀ ਪਹਿਲੀ ਪਸੰਦ ਹੈ ਜੀ ਇਹ ਵਾਲਾ ਕਲਰ, ਕਿਉਂਕਿ ਆਪਾਂ ਦੇਖੋ ਕਲਰ ਚਾਰਟ ਇਹੋ ਜਿਹੇ ਮੰਗਵਾਉਂਦੇ ਹਾਂ, ਸਾਨੂੰ ਪਤਾ ਹੈ ਕਿ ਸਾਡੀ ਭੈਣਾਂ ਦੀ ਚੁਆਇਸ ਕੀ ਹੈ। ਨਾ ਆਪਾਂ ਡਾਰਕ ਮੰਗਵਾਉਂਦੇ, ਨਾ ਹੀ ਆਪਾਂ ਲਾਈਟ ਮੰਗਵਾਉਂਦੇ, ਮੀਡੀਅਮ ਜਿਹੇ ਕਲਰ ਹੁੰਦੇ ਨੇ ਔਰ ਹਰੇਕ ਏਜ ਦੀਆਂ ਭੈਣਾਂ ਜਿਹੜੀਆਂ ਨੇ ਆਪਣੇ ਲਈ ਸੂਟ ਜਿਹੜੇ ਬਣਾ ਸਕਦੀਆਂ ਨੇ, ਠੀਕ ਹੈ ਜੀ। ਲਓ ਜੀ, ਅਗਲਾ ਕਲਰ ਚੈੱਕ ਕਰ ਲਓ, ਪ੍ਰਿੰਟਿੰਗ ਸੇਮ ਰਹੇਗੀ, ਕਲਰ ਜਿਹੜੇ ਡਿਫਰੈਂਟ ਡਿਫਰੈਂਟ ਰਹਿਣਗੇ। ਬਹੁਤ ਪਿਆਰਾ ਕਲਰ ਹੈ। ਲਓ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਹੈ ਜੀ। ਬਾਟਮ ਰਹੇਗੀ, ਠੀਕ ਹੈ। ਤੁਸੀਂ 3 ਮੀਟਰ ਦੀ ਲਓਗੇ, ਪ੍ਰਾਈਸ ਕੁਝ ਹੋਰ ਰਹੇਗਾ। ਅਗਰ ਸੇਮ ਤੁਸੀਂ ਲੈਣਾ 2.5 ਦੀ ਸ਼ਰਟ ਤੇ 2.5 ਦੀ ਸਲਵਾਰ, ਤਾਂ ਪ੍ਰਾਈਸ ਜੋ ਆਪਾਂ ਸਕਰੀਨ ਦੇ ਉੱਪਰ ਸ਼ੋਅ ਕਰ ਰਹੇ ਹਾਂ ਜੀ, ਉਹੀ ਤੁਹਾਨੂੰ ਪ੍ਰਾਈਸ ਮਿਲੇਗਾ ਔਰ ਵਿਦਆਊਟ ਦੁਪੱਟਾ ਰਹਿਣਗੇ, ਠੀਕ ਹੈ ਜੀ। ਪਲੀਜ਼ ਭੈਣੋ, ਮੈਂ ਵੀਡੀਓ ਦੇ ਵਿੱਚ ਸਾਰਾ ਕਲੀਅਰ ਦੱਸ ਦਿੰਦੀ ਆ ਕਿ ਵਿਦ ਦੁਪੱਟਾ ਰਹਿਣਗੇ, ਵਿਦਆਊਟ ਦੁਪੱਟਾ ਰਹਿਣਗੇ, ਬਟ ਫਿਰ ਵੀ ਕਈ ਭੈਣਾਂ ਦੇ ਮੈਸੇਜ ਇਦਾਂ ਦੇ ਹੁੰਦੇ ਨੇ ਵੀ ਜਿਨ੍ਹਾਂ ਦਾ ਕੋਈ ਆਨਸਰ ਹੀ ਨਹੀਂ ਹੁੰਦਾ ਹੈਗਾ ਸਾਡੇ ਕੋਲ, ਠੀਕ ਹੈ। ਹੁਣ ਤੁਹਾਨੂੰ ਸਾਰਾ ਆਪਾਂ ਕਲੀਅਰ ਕਰ ਦਿੱਤਾ ਕਿ ਪਿਓਰ ਤਨਛੋਈ ਦੀ ਸ਼ਰਟ ਰਹੇਗੀ, ਠੀਕ ਹੈ, ਔਰ ਬਹੁਤ ਜ਼ਿਆਦਾ ਸੌਫਟ ਹੈ, ਠੀਕ ਹੈ ਜੀ। ਕੋਈ ਇਰੀਟੇਸ਼ਨ ਨਹੀਂ, ਕੋਈ ਤੁਹਾਨੂੰ ਇਹਦੇ ਵਿੱਚ ਕੋਈ ਤੰਦ ਇਦਾਂ ਦੀ ਜਿਹੜੀ ਹੋਏਗੀ ਤੁਹਾਨੂੰ ਲੜੇਗੀ ਚੁਭੇਗੀ, ਇਦਾਂ ਦਾ ਕੁਝ ਨਹੀਂ ਹੈਗਾ ਇਹਦੇ ਵਿੱਚ, ਠੀਕ ਹੈ ਜੀ। ਸਟਿਚਿੰਗ ਅੱਛੀ ਕਰਵਾਓ, ਬਹੁਤ ਪਿਆਰਾ ਸੂਟ ਬਣੇਗਾ, ਬਹੁਤ ਸੋਹਣੀ ਲੁੱਕ ਆਏਗੀ ਤੁਹਾਡੀ, ਠੀਕ ਹੈ। ਕਲਰ ਤੁਸੀਂ ਚੈੱਕ ਕਰ ਲਓ, ਜਿਹੜਾ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲਓ ਔਰ ਸਾਨੂੰ WhatsApp ਤੇ ਮੈਸੇਜ ਤੁਸੀਂ ਕਰ ਸਕਦੇ ਹੋ, ਠੀਕ ਹੈ। ਔਰ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਿਉਂਕਿ ਹੋਰ ਜਿਹੜੀਆਂ ਭੈਣਾਂ ਹਜੇ ਤੱਕ ਸਾਡੇ ਕੋਲ ਨਹੀਂ ਪਹੁੰਚੀਆਂ, ਸਾਰੀਆਂ ਨੂੰ ਪਤਾ ਲੱਗ ਸਕੇ ਕਿ Bhaina Da Boutique ਤੇ ਬਹੁਤ ਸੋਹਣੀ ਕਲੈਕਸ਼ਨ ਜਿਹੜੀ ਆਉਂਦੀ ਰਹਿੰਦੀ ਹੈ।
ਲਓ ਜੀ, ਲਓ ਜੀ, ਅਗਲਾ ਕਲਰ ਚੈੱਕ ਕਰੋ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਜੀ। ਚਾਰ ਕਲਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਚਾਰੋਂ ਹੀ ਜਿਹੜੇ ਕਲਰ ਨੇ ਉਹ ਬਹੁਤ ਪਿਆਰੇ ਨੇ ਔਰ ਚਾਰ ਕਲਰ ਦਾ ਇਹ ਚਾਰਟ ਜਿਹੜਾ ਆਇਆ ਹੋਇਆ ਔਰ ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ, ਠੀਕ ਹੈ ਜੀ। ਅਗਰ ਤੁਸੀਂ Karva Chauth ਲਈ ਬਣਾਉਣਾ ਚਾਹੁੰਦੇ, ਤੁਸੀਂ Karva Chauth ਲਈ ਵੀ ਬਣਾਓ। ਅਗਰ ਤੁਸੀਂ ਕਿਸੇ ਫੰਕਸ਼ਨ ਤੇ ਵੇਅਰ ਕਰਨਾ ਚਾਹੁੰਦੇ, ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਕਿਉਂਕਿ ਦੇਖੋ ਇਹ ਜਿਹੜੀ ਚੀਜ਼ ਹੈ ਹਮੇਸ਼ਾ ਹੀ ਚੱਲਣ ਵਾਲੀ ਚੀਜ਼ ਹੈ, ਕਾਫੀ ਸਮੇਂ ਤੋਂ ਚੱਲਦੀ ਆ ਰਹੀ ਹੈ ਜੀ ਇਹ ਚੀਜ਼। ਸਾਡੇ ਮੈਨੂੰ ਲੱਗਦਾ ਕਿ ਦਾਦਿਆਂ ਪੜਦਾਦਿਆਂ ਦੇ ਟਾਈਮ ਤੋਂ ਜਿਹੜੀ ਤਨਛੋਈ ਚੱਲਦੀ ਆ ਰਹੀ ਔਰ ਭੈਣਾਂ ਪਸੰਦ ਵੀ ਕਰਦੀਆਂ ਨੇ ਤਨਛੋਈ ਸਿਲਕ ਨੂੰ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਸਲਵਾਰ ਰਹੇਗੀ, ਠੀਕ ਹੈ। ਥੋੜਾ ਬਹੁਤਾ ਕਲਰ ਦਾ ਫਰਕ ਹੋ ਜਾਂਦਾ, ਬਟ ਆਪਾਂ ਤੁਹਾਨੂੰ ਸੇਮ ਕਲਰ ਹੀ ਭੇਜਾਂਗੇ, ਠੀਕ ਹੈ। ਬਟ ਇਹ ਸੇਮ ਕਲਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਪਿਆਰਾ ਜਿਹਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਸੌਫਟ ਫੈਬਰਿਕ ਹੈ, ਠੀਕ ਹੈ ਜੀ। ਪਿਓਰ ਤਨਛੋਈ ਦੀ ਸ਼ਰਟ ਰਹੇਗੀ, ਕਰੇਪ ਦੀ ਬਾਟਮ ਰਹੇਗੀ ਨਾਲ, ਵਿਦਆਊਟ ਦੁਪੱਟਾ ਰਹਿਣਗੇ। ਸਕਰੀਨ ਦੇ ਉੱਪਰ ਜਿਹੜਾ ਪ੍ਰਾਈਸ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ, ਵਿਦਆਊਟ ਦੁਪੱਟਾ ਕਰ ਰਹੇ ਹਾਂ, ਠੀਕ ਹੈ ਜੀ। ਫਿਰ ਵੀ ਜੇ ਆਪਾਂ ਕੁਝ ਭੁੱਲ ਗਏ ਹੋਏ ਤਾਂ ਪਲੀਜ਼ ਸਾਨੂੰ ਮੈਸੇਜ ਕਰ ਸਕਦੇ ਹੋ, ਬਟ ਇਹ ਨਾ ਪੁੱਛਿਓ ਕਿ ਇਹਦੇ ਨਾਲ ਦੁਪੱਟਾ ਹੈਗਾ, ਇਹ ਵਿਦਆਊਟ ਸਟਿਚਿੰਗ ਹੈ। ਪਤਾ ਨਹੀਂ ਕਿਉਂ ਕੁਝ ਭੈਣਾਂ ਇਦਾਂ ਦੇ ਸਵਾਲ ਕਰ ਦਿੰਦੀਆਂ ਨੇ ਵੀ ਜੋ ਸਮਝ ਤੋਂ ਬਾਹਰ ਹੋ ਜਾਂਦੇ, ਵੀ ਸਾਰਾ ਕੁਝ ਵੀਡੀਓ ਦੱਸਦੇ ਆ ਆਪਾਂ ਵੀਡੀਓ ਦੇ ਵਿੱਚ, ਪਰ ਫਿਰ ਵੀ ਕੁਝ ਭੈਣਾਂ ਦੇ ਸਵਾਲ ਆ ਜਾਂਦੇ ਕਿ ਤੁਸੀਂ ਦੁਪੱਟੇ ਨਾਲ ਪ੍ਰਾਈਸ ਸ਼ੋਅ ਕਰ ਰਹੇ ਹੋ। ਤੇ ਇਸ ਕਰਕੇ ਪਲੀਜ਼ ਵੀਡੀਓ ਬਣਾਉਣ ਦਾ ਮਤਲਬ ਸਾਡਾ ਇਹੀ ਹੁੰਦਾ ਵੀ ਤੁਹਾਨੂੰ ਪ੍ਰੋਪਰ ਜਿਹੜਾ ਆਪਾਂ ਵੀਡੀਓ ਦੇ ਵਿੱਚ ਦੱਸ ਸਕੀਏ। ਲਓ ਜੀ, ਬਿਲਕੁਲ ਨਿਊ ਮੰਗਵਾਏ ਨੇ ਜੀ ਆਪਾਂ ਇਹ ਵਾਲੇ ਜਿਹੜੇ ਡਿਜ਼ਾਈਨ ਔਰ ਫੈਬਰਿਕ, ਕਿਉਂਕਿ ਹੁਣ ਜਿਵੇਂ ਅੱਗੇ ਅੱਗੇ ਮੌਸਮ ਆ ਰਿਹਾ, ਪਾਰਟੀ ਵਿਆਹ ਵਾਲਾ ਸੀਜ਼ਨ ਸ਼ੁਰੂ ਹੋ ਗਿਆ, ਤਾਂ ਇਹੀ ਫੈਬਰਿਕ ਜਿਹੜੇ ਅੱਗੇ ਚੱਲਣੇ ਨੇ। ਲਓ ਜੀ, ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ। ਲਓ ਚੈੱਕ ਕਰੋ, ਬਹੁਤ ਪਿਆਰਾ ਜਿਹਾ ਕਲਰ ਹੈ ਜੀ, ਬੜਾ ਹੀ ਸੋਹਣਾ। ਔਰ ਇਸ ਕਲਰ ਜਿਹੜਾ ਇਹ ਵਾਲਾ ਕਲਰ ਆਪਾਂ ਡਾਈ ਲਈ ਦਿੱਤਾ ਹੋਇਆ ਤਾਂ ਬੇਸ ਕਲਰ ਦਾ, ਠੀਕ ਹੈ, ਡਾਈ ਹੋ ਕੇ ਅੱਜ ਸ਼ਾਮ ਤੱਕ ਆ ਜਾਣਾ ਸਾਡੇ ਕੋਲ, ਠੀਕ ਹੈ ਜੀ। ਤਾਂ ਇਹ ਵੀ ਕਲਰ ਤੁਸੀਂ ਚੈੱਕ ਕਰੋ, ਇਹ ਵੀ ਕਲਰ ਬਹੁਤ ਪਿਆਰਾ, ਨਾ ਹੀ ਇਹ ਡਾਰਕ ਹੈ ਨਾ ਹੀ ਲਾਈਟ ਹੈ, ਬੜੀ ਸੋਹਣੀ ਸ਼ੇਡ ਹੈ ਜੀ ਇਹ ਵਾਲੀ, ਠੀਕ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਪਸੰਦ ਹੈ, ਜਿਹੜੇ ਆਪਾਂ ਤੁਹਾਨੂੰ ਪਹਿਲਾਂ ਦਿਖਾਏ ਨੇ ਉਹਨਾਂ ਦੇ ਵਿੱਚੋਂ ਕੋਈ ਪਸੰਦ ਹੈ, ਇਹਨਾਂ ਦੇ ਵਿੱਚੋਂ ਕੋਈ ਪਸੰਦ ਹੈ, ਤੁਸੀਂ ਜ਼ਰੂਰ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਔਰ ਇੱਕ ਗੱਲ ਹੋਰ, ਪਲੀਜ਼ ਸਕਰੀਨਸ਼ਾਟ ਤੋਂ ਬਿਨਾਂ ਸਾਨੂੰ ਮੈਸੇਜ ਨਾ ਕਰਿਓ ਕਿ ਸਾਨੂੰ ਇਹ ਵਾਲਾ ਕਲਰ ਚਾਹੀਦਾ, ਸਾਨੂੰ ਉਹ ਵਾਲਾ ਕਲਰ ਚਾਹੀਦਾ, ਸਾਨੂੰ ਉਹ ਡਿਜ਼ਾਈਨ ਚਾਹੀਦਾ, ਹਨਾ, ਕਿਉਂਕਿ ਸਾਨੂੰ ਇਸ ਤਰ੍ਹਾਂ ਬਿਲਕੁਲ ਵੀ ਪਤਾ ਜਿਹੜਾ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਚਲੋ ਜੀ, ਸਕਰੀਨ ਦੇ ਉੱਪਰ ਆਪਾਂ ਪ੍ਰਾਈਸ ਤੁਹਾਨੂੰ ਸ਼ੋਅ ਕਰ ਦਿੱਤਾ ਹਰੇਕ ਸੂਟ ਦਾ। ਕਿਸੇ ਦਾ ਰਹਿ ਗਿਆ ਹੋਇਆ ਤਾਂ ਸੌਰੀ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਤੋਂ ਪ੍ਰਾਈਸ ਜਿਹੜਾ ਤੁਸੀਂ ਲੈ ਸਕਦੇ ਹੋ, ਠੀਕ ਹੈ। ਔਰ ਆਪਣੀ ਚੁਆਇਸ ਦੇ ਅਕੋਰਡਿੰਗ ਵੀ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਔਰ ਜਿੰਨਾ ਭੈਣਾਂ ਦੇ ਆਰਡਰ ਚੱਲ ਰਹੇ ਨੇ ਪਲੀਜ਼, ਹਨਾ, ਕਿਉਂਕਿ ਥੋੜੇ ਟਾਈਮ ਲਈ ਆਪਾਂ ਬਾਹਰ ਗਏ ਹੋਏ ਸੀ, ਇਸ ਕਰਕੇ ਕੁਝ ਤੁਹਾਨੂੰ ਪਤਾ ਹੈ ਕਿ ਮਾਈਂਡ ਚੋਂ ਨਿਕਲ ਜਾਂਦਾ। ਤੇ ਜੇ ਕਿਸੇ ਭੈਣ ਦੀ ਪੇਮੈਂਟ ਆਈ ਹੋਈ ਹੈ, ਸਕਰੀਨਸ਼ਾਟ ਸਾਨੂੰ ਜ਼ਰੂਰ ਭੇਜ ਦਿਓ ਔਰ ਤੁਸੀਂ ਆਪਣੇ ਲਈ ਸੂਟ ਜਿਹੜਾ ਜਿਹੜਾ ਵੀ ਆਰਡਰ ਕੀਤਾ ਹੋਇਆ ਤੁਹਾਡੇ ਤੋਂ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਬਹੁਤ ਪਿਆਰਾ। ਔਰ ਇੱਕ ਗੱਲ ਹੋਰ, ਮੈਂ ਜਿੰਨੇ ਵੀ ਤੁਹਾਨੂੰ ਇਹ ਕਲਰ ਦਿਖਾਏ ਨੇ, ਇਹਨਾਂ ਦੇ ਵਿੱਚ ਕਲਰ ਜਿਹੜਾ ਬਹੁਤ ਜ਼ਿਆਦਾ ਫੇਅਰ ਲੱਗੇਗਾ, ਠੀਕ ਹੈ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।